ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮਨਜੀਤ ਸਿੰਘ ਹੈ ਭਾਜੀ ਮੇਰਾ ਨਾਮ।
ਮਨਜੀਤ ਸਿੰਘ ਜੀ, ਅੱਜ ਜਿਹੜਾ ਤੁਸੀਂ ਆ ਪੱਤਰਕਾਰ ਵਾਰਤਾ ਕਰ ਰਹੇ ਹੋ, ਪ੍ਰੈਸ ਕਾਨਫਰੰਸ 'ਚ ਪੱਤਰਕਾਰਾਂ ਨੂੰ ਬੁਲਾਇਆ, ਕੀ ਕਾਰਨ ਹੈ ਸਾਰਾ, ਇਹਦਾ ਵੇਰਵਾ ਦਿਓ ਜੀ।
ਸਰ, ਮੇਰੇ ਨਾਲ ਨਾ ਬੀਤੇ ਦਿਨੀ ਇੱਕ ਵਾਰਦਾਤ ਹੋਈ ਆ। ਮੇਰੇ ਤੋਂ ਜਿੱਦਾਂ ਸਾਡੇ ਜਠੇਰੇ ਆ, ਧਾਲੀਵਾਲ ਜਠੇਰੇ ਮਾਧੋਪੁਰ 'ਚ, ਮੈਨੂੰ ਉੱਥੇ 12 ਸਾਲ ਦੇ ਕਰੀਬ ਹੋ ਗਿਆ ਮੱਥਾ ਟੇਕਣ ਜਾਂਦੇ ਨੂੰ ਜੀ। ਤੇ ਕੁਝ ਬੰਦੇ ਜਿਹੜੇ ਉੱਥੇ ਕਮੇਟੀ ਵਿੱਚ ਆ, ਉਹਨਾਂ ਨੇ ਮੇਰੇ ਤੇ ਇਲਜ਼ਾਮ ਲਾਇਆ 15 ਕਿਲੋ ਆਟਾ ਚੋਰੀ ਦਾ ਜੀ। ਤੇ ਉਹਨਾਂ ਨੇ ਮੇਰੇ ਤੋਂ ਉੱਥੇ ਧੱਕੇ ਨਾਲ ਸੱਦ ਕੇ ਮਾਫੀ ਮੰਗਾਈ। ਮਾਫੀ ਮੰਗਾਉਣ ਤੋਂ ਬਾਅਦ ਉਹਨੇ ਮੇਰੀ ਵੀਡੀਓ ਬਣਾ ਕੇ, ਚੋਰੀ ਵੀਡੀਓ ਬਣਾ ਕੇ ਵਾਇਰਲ ਕਰਤੀ। ਠੀਕ ਹੈ ਜੀ। ਵਾਇਰਲ ਕਰਨ ਤੋਂ ਬਾਅਦ ਜਦੋਂ ਮੈਨੂੰ ਦੂਸਰੇ ਦਿਨ ਮੇਰੇ ਕੋਲ ਪਹੁੰਚੀ ਜੀ, ਮੈਂ ਉਸ ਤੋਂ ਦੁਖੀ ਹੋ ਕੇ, ਪਰੇਸ਼ਾਨ ਹੋ ਕੇ ਮੈਂ ਦਵਾਈ ਖਾ ਲਈ ਜੀ ਕਣਕ ਵਾਲੀ। ਉਹਦੇ ਬਾਅਦ ਮੈਨੂੰ ਜੀ ਇੱਥੋਂ ਇਹਨਾਂ ਨੇ ਚੱਕ ਕੇ ਹਸਪੀਟਲ ਲੈ ਗਏ ਨੇ ਤੇ ਉੱਥੋਂ ਨਹੀਂ ਜਲੰਧਰ ਰੈਫਰ ਕੀਤਾ ਫਗਵਾੜੇ ਤੋਂ। ਉੱਥੇ 3 ਦਿਨ ਆਈਸੀਯੂ 'ਚ ਰਿਹਾ ਤੇ ਉਹਦੇ ਬਾਅਦ ਜੀ ਮੈਨੂੰ ਛੁੱਟੀ ਮਿਲੀ ਤੇ ਮੈਂ ਘਰ ਆਇਆ ਜੀ।
ਮਾਫੀ ਮੰਗਾਉਣ ਤੋਂ ਪਹਿਲਾਂ ਉਹਨਾਂ ਨੇ ਪੁਲਿਸ ਨੂੰ ਕਿਉਂ ਨਹੀਂ ਸੂਚਿਤ ਕੀਤਾ?
ਉਹ ਜੀ ਉਹਨਾਂ ਦੀ ਰੰਜਿਸ਼ ਕਰਦੇ ਨੇ, ਉਹ ਪਾਰਟੀਬਾਜ਼ੀ ਕਰਦੇ ਨੇ। ਉਹ ਆਮ ਆਦਮੀ ਪਾਰਟੀ ਦੇ ਬੰਦੇ ਆ ਸਾਰੇ ਜੀ, ਝਾੜੂ ਵਾਲੇ। ਉਹ ਜਾਣ ਕੇ ਪਾਰਟੀਬਾਜ਼ੀ ਕਰਦੇ ਆ ਜੀ, ਇਸ ਕਰਕੇ ਉਹਨੀ।
ਜੇ ਤੁਹਾਡੇ ਕੋਲ ਮਾਫੀ ਮੰਗਾ ਲਈ ਸੀ, ਫਿਰ ਵੀਡੀਓ ਕਿਉਂ ਵਾਇਰਲ ਕੀਤੀ?
ਪਤਾ ਨਹੀਂ ਜੀ, ਇਹ ਤਾਂ ਹੁਣ ਉਹੀ ਦੱਸਣਗੇ ਕਿਉਂ ਉਹਨਾਂ ਨੇ ਬਣਾ ਕੇ।
ਤੁਸੀਂ ਉਹਨਾਂ ਨੂੰ ਕਿਹਾ ਸੀ ਕਿ ਵੀਡੀਓ ਵਾਇਰਲ ਨਹੀਂ ਕਰਨੀ ਜਾਂ?
ਨਹੀਂ, ਮੇਰੇ ਨਾਲ ਕੋਈ ਉਹਨੇ ਮੈਨੂੰ ਕਿਹਾ ਸੀ ਕੋਈ ਵੀਡੀਓ ਨਹੀਂ, ਕੋਈ ਕੁਝ ਲਿਖਤੀ ਨਹੀਂ ਕਰਨਾ। ਉਹ ਚੋਰੀ ਵੀਡੀਓ ਬਣਾਈ ਜੀ ਉਹਨੇ।
ਤੁਹਾਨੂੰ ਕਦੋਂ ਪਤਾ ਲੱਗਾ ਉਹਨੇ ਵੀਡੀਓ ਤੁਹਾਡੀ ਵਾਇਰਲ ਕਰਤੀ ਹੈ?
ਮੈਨੂੰ ਦੂਸਰੇ ਦਿਨ ਪਤਾ ਲੱਗਾ ਜੀ, 12-1 ਵਜੇ ਦੇ ਕਰੀਬ।
ਉਸ ਤੋਂ ਫਿਰ ਤੁਸੀਂ ਕੀ ਸਟੈਪ ਲਿਆ ਫਿਰ?
ਉਸ ਤੋਂ ਬਾਅਦ ਜੀ ਮੈਂ ਘਰੋਂ ਚਲੇ ਗਿਆ ਖੂਹ ਤੇ, ਜਿੱਦਾਂ ਪਸ਼ੂਆਂ ਕੋਲ ਆਪਣਾ ਕੰਮ ਕਰਨਾ। ਉੱਥੇ ਜਾ ਕੇ ਜਦੋਂ ਮੇਰੇ ਕੋਲ ਪਹੁੰਚੀ, ਮੇਰੇ ਫੋਨ ਤੇ, ਪਹਿਲਾਂ ਵਾਈਫ ਦੇ ਫੋਨ ਤੇ ਆਈ ਸੀ, ਮੇਰੇ ਕੋਲ ਪਹੁੰਚੀ ਤਾਂ ਮੈਨੂੰ ਜਿੱਦਾਂ ਬਹੁਤ ਉਹਦੇ ਵਿੱਚ ਸ਼ਰਮ ਮਹਿਸੂਸ ਹੋਈ ਵੀ 12-15 ਕਿਲੋ ਆਟਾ ਜਾਂ ਕੁਛ ਵੀ ਆ, ਇਹਨਾਂ ਨੇ ਇਹ ਕਰਕੇ ਮੇਰੇ ਨਾਲ ਕੀਤਾ। ਤੇ ਮੈਂ ਜੀ ਉੱਥੇ ਸੁਸਾਈਡ ਕੀਤਾ, ਜਿੱਦਾਂ ਮੈਂ ਦਵਾਈ ਖਾ ਲਈ ਸੀਗੀ ਆਪਣੇ।
ਮਾਫੀ ਜਦੋਂ ਤੁਸੀਂ ਮੰਗਵਾਈ ਉਹਨਾਂ ਨੇ, ਉਹਨਾਂ ਨੇ ਚੋਰੀ ਦਾ ਮੁੱਦਾ ਬਣਾ ਲਿਆ?
ਹਾਂਜੀ। ਉਹਨਾਂ ਨੇ ਚੋਰੀ ਦਾ ਮੁੱਦਾ ਬਣਾ ਲਿਆ।
ਉਹਨੇ ਇਹਨਾਂ ਨੂੰ ਸੱਦਿਆ ਸੀਗਾ ਵੀ ਇੱਥੇ ਆ ਕੇ ਸਾਡੀ ਗੱਲ ਸੁਣ ਕੇ ਜਾਓ।
ਚਾਰ ਬੰਦੇ ਗਿਆ।
ਠੀਕ ਆ, ਚਾਰ ਬੰਦੇ ਮੇਰੇ ਗੱਲ ਸੁਣ ਕੇ। ਇਹ ਕਹਿੰਦੇ ਮੈਂ 10-12 ਸਾਲਾਂ ਤੋਂ ਸਫਾਈ ਕਰਦਾ, ਮੱਥਾ ਟੇਕਦਾ ਆਉਂਦਾ, ਸਾਨੂੰ ਬੱਚਾ ਵੀ ਉੱਥੋਂ ਮਿਲਿਆ। ਠੀਕ ਆ ਵੀ ਹਾਂਜੀ, ਮੈਂ ਆ ਜਾਣਾ ਤੁਹਾਡੀ ਗੱਲ ਸੁਣਨ। ਇਹ ਜਿਹੜਾ ਮੇਨ ਕਮੇਟੀ ਦਾ ਪ੍ਰਧਾਨ ਆ ਤੇ ਬਾਕੀ ਬੰਦੇ, ਮੇਜਰ ਸਿੰਘ, ਇਹਨੀ ਸਾਰਿਆਂ ਨੇ ਪਹਿਲੀ ਰੰਜਿਸ਼ ਵੀ ਸੀਗੀ ਸਾਡੇ ਨਾਲ ਇਹਨਾਂ ਦੀ, ਪਹਿਲਾਂ ਵੀ ਇਹਨੀ ਵਾਰਦਾਤ ਕੀਤੀ ਸੀ। ਉਹਦੇ ਕਰਕੇ ਇਹਨਾਂ ਦੀ ਰੰਜਿਸ਼ ਤਹਿਤ ਹੀ ਇਹਨੀ ਸਾਰਾ ਕੁਝ ਕੀਤਾ, ਪਲਾਨ ਬਣਾਇਆ। ਉੱਥੇ ਸੱਦ ਕੇ 50-60 ਬੰਦੇ ਇਕੱਠੇ ਕੀਤੇ। ਇਕੱਠੇ ਕਰਕੇ ਉਹਨੇ ਇਹਨਾਂ ਨੂੰ ਕਿਹਾ ਵੀ ਤੂੰ ਹੁਣ ਮਾਫੀ ਮੰਗ। ਠੀਕ ਆ, ਉਹਨੇ ਧੱਕਾ ਕੀਤਾ। ਜਦੋਂ ਹੁਣ ਬੰਦਾ ਮਜਬੂਰ ਹੋ ਜਾਂਦਾ 50-60 ਬੰਦਿਆਂ 'ਚ, ਠੀਕ ਆ, ਮਾਫੀ ਮੰਗਾ ਕੇ ਫਿਰ ਚੋਰੀ ਵੀਡੀਓ ਬਣਾਈ, ਚੋਰੀ ਨਹੀਂ ਵਾਇਰਲ ਕੀਤੀ। ਪਹਿਲਾਂ ਸਵੇਰੇ 1.5 ਕਿਲੋਮੀਟਰ ਦੀ ਵੀਡੀਓ CCTV ਦੀ ਵੀ ਇਹ ਜੀ ਲੈ ਕੇ ਜਾਂਦਾ 10 ਕਿਲੋ ਆਟਾ।
ਠੀਕ ਆ।
ਆਟੇ ਦੀ ਬੋਰੀ ਕਿੱਥੇ ਆ ਉਹ?
ਉਹਨਾਂ ਕੋਈ ਆਟਾ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿਹੜਾ ਕੋਈ ਆਟਾ ਲੈ ਕੇ ਆਏ?
ਅਸੀਂ ਤਾਂ ਜੀ ਆਟਾ ਕਰਨਾ ਕੀ ਹੈ
ਇਹ ਦੇ ਦੇਣ ਪ੍ਰੂਫ ਵੀ ਉੱਥੇ ਕਿਹੜਾ ਆਟਾ ਖੁੱਲੇ ਆਮ ਪਿਆ ਸੀ, ਕਿਹੜਾ ਉੱਥੇ ਕਿਹੜੀ ਚੀਜ਼ ਪਈ। ਕਦੀ ਆਟਾ ਕਹਿੰਦੇ, ਕਦੀ ਗੁੜ ਕਹਿੰਦੇ।
ਕੋਈ ਵੀਡੀਓ ਬਣਾਈ ਇਹਨਾਂ ਨੇ ਕਿ ਆਟੇ ਜਾਂ ਗੁੜ ਦੀ?
ਕੋਈ ਵੀਡੀਓ ਨਹੀਂ, ਇਹ ਨਹੀਂ ਤਾਂ ਸਿਰਫ ਇੱਕ ਰੰਜਿਸ਼ ਤਹਿਤ ਸਾਰਾ ਕੁਝ ਸਾਜ਼ਿਸ਼ ਕੀਤੀ। ਉੱਥੇ ਸਾਰੇ ਜਾ ਕੇ ਤੁਸੀਂ ਦੇਖ ਵੀ ਸਕਦੇ, ਇਕੱਲੇ ਇਕੱਲੇ ਕਮਰੇ ਨੂੰ ਜਿੰਦਾ ਲੱਗਾ, ਗੋਲਕ ਨੂੰ ਲੱਗਾ। ਕੋਈ ਵੱਡਾ ਲਾਂਦੇ, ਕੋਈ ਗੋਲਕ ਭੰਨੀ ਦਾ ਲਾਂਦੇ, ਕੋਈ ਕੁਛ ਲਾਂਦੇ, ਫਿਰ ਅਸੀਂ ਮਨਜ਼ੂਰ ਕਰਦੇ ਵੀ ਹਾਂ ਚਲੋ ਉੱਤੇ ਕੋਈ ਕਰਦੇ। ਜੇ ਇਹਨਾਂ ਨੇ ਜੇ ਚੋਰੀ ਦਾ ਹੀ ਕਰਨਾ ਸੀ, ਫਿਰ ਇਹਨਾਂ ਦੀ ਜਿੰਨੀ ਰੰਜਿਸ਼ ਸੀ, ਨਹੀਂ ਪਰਚਾ ਕਿਉਂ ਨਹੀਂ ਦਿੱਤਾ ਇਹਨੇ? ਥਾਣੇ ਕਿਉਂ ਨਹੀਂ ਦਰਖਾਸਤ ਦਿੱਤੀ?
ਤੇ ਚੋਰੀ ਦਾ ਮੁੱਦਾ ਬਣਾ ਕੇ ਤੁਹਾਡੇ ਕੋਲ ਮਾਫੀ ਕਿਉਂ ਮੰਗਾਈ?
ਇਹਨੇ ਚੋਰੀ ਦਾ ਮੁੱਦਾ ਬਣਾ ਕੇ ਸਿਰਫ ਇਹਨਾਂ ਤੋਂ ਇਹਨਾਂ ਨੂੰ ਜਲੀਲ ਕਰਨ ਖਾਤਰ ਹੀ ਇਹਨਾਂ ਨੇ ਸਾਰਾ ਮੁੱਦਾ ਬਣਾਇਆ, ਸਾਰੀ ਰੰਜਿਸ਼ ਕੱਢੀ। ਫਿਰ ਜੇ ਉਹ ਸਹੀ ਸੀਗੇ ਬੰਦੇ, ਇਹ ਗਲਤ ਸੀ, ਇਹਨੂੰ ਮਾਫੀ ਮੰਗਾ ਕੇ ਫਿਰ ਉਹਦੀ ਚੋਰੀ ਵੀਡੀਓ ਬਣਾ ਕੇ ਵਾਇਰਲ ਕਿਉਂ ਕੀਤੀ? ਠੀਕ ਆ। ਅਗਲੇ ਦਿਨ ਫਿਰ ਇਹਨੂੰ ਮਜਬੂਰ ਕੀਤਾ। ਫਿਰ ਉੱਥੇ ਕਿਹਾ ਵੀ ਇਹਨੂੰ ਵੀ ਤੈਨੂੰ ਹੁਣ ਕੁਛ ਖਾ ਕੇ ਮਰ ਜਾਣਾ ਚਾਹੀਦਾ, ਤੈਨੂੰ ਪਿੰਡ 'ਚ ਤਾਂ ਨਹੀਂ ਹੁਣ ਰਹਿਣ ਦੇਣਾ। ਇਹਨਾਂ ਨੂੰ ਫੇਰ ਵੀ ਨਹੀਂ ਸਮਝ ਲੱਗੀ ਵੀ ਇਹ ਕਿਉਂ ਕਹਿੰਦੇ ਪਏ ਆ। ਘਰ ਆ ਕੇ ਰੋਏ ਵੀ ਬਹੁਤ। ਫਿਰ ਮੈਂ ਪ੍ਰਧਾਨ ਨੂੰ, ਜਿਹੜਾ ਕਮੇਟੀ ਵਾਲਾ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਗਲਤ ਕੀਤਾ ਹਨਾ। ਫਿਰ ਮੇਰੇ ਦਿਲ ਨੂੰ ਫੇਰ ਇਹ ਖੂਹ ਤੇ ਚੱਲ ਗਏ, ਕੰਮ ਕਾਰ ਕੀਤਾ। ਮੈਂ ਇਹਨਾਂ ਨੂੰ 50 ਫੋਨ ਕੀਤੇ ਨੇ, ਫੋਨ ਨਹੀਂ ਮੇਰਾ ਚੱਕਿਆ। ਫਿਰ ਮੈਂ ਦੌੜੀ ਜਦੋਂ ਹਵੇਲੀ ਗਈ, ਮੇਰੇ ਦਿਲ ਨੂੰ ਹੋਇਆ ਵੀ ਦੇਖੋ ਵੀ ਇੰਨਾ ਇੰਨਾ ਕੁਝ ਹੋ ਗਿਆ, ਕੋਈ ਨਾ ਕੋਈ ਗੱਲ ਨਾ ਹੋਵੇ। ਜਦੋਂ ਮੈਂ ਹਵੇਲੀ ਪਹੁੰਚੀ ਤੇ ਉੱਥੇ ਇਹ ਡਿੱਗੇ ਪਏ ਸੀ, ਠੀਕ ਆ। ਅਸੀਂ ਇਹਨਾਂ ਨੂੰ ਚੱਕ ਕੇ ਹਸਪਤਾਲ ਲਗਾਏ। ਉਹ ਤੇ ਇਹ ਵੀ ਕਹੀ ਜਾਂਦੇ, ਕਹਿੰਦੇ ਮਰਿਆ ਕਿਉਂ ਨਹੀਂ ਜੇ ਦਵਾਈ ਖਾਧੀ ਸੀ ਤਾਂ।
ਕੌਣ ਕਹਿ ਰਿਹਾ ਸੀ ਇਹ ਗੱਲ?
ਜਿਹੜੇ ਦੂਜੀ ਕਮੇਟੀ, ਜਿਹੜੀ ਕਮੇਟੀ ਦੇ ਬੰਦੇ ਸੀ, ਪ੍ਰਧਾਨ ਸੀ, ਇਹ ਸਾਰੇ ਜਾਣੇ ਸੀ, ਇਹ ਸਾਰੇ ਰਲੀ ਮਿਲੀ ਭੁਗਤ। ਉਹ ਹਾਲੇ ਵੀ ਇਹਨੂੰ ਤੰਗ ਪਰੇਸ਼ਾਨੀ ਕਰਦੇ ਵੀ ਹਾਂ ਦੁਬਾਰਾ ਕੁਛ ਕਰੇ।
ਉਹਨਾਂ ਦਾ
ਮੈਂ ਤਾਂ ਬੱਚੇ ਮੇਰੇ ਛੋਟੇ ਛੋਟੇ, ਮੈਂ ਤਾਂ ਹਵੇਲੀ ਵੀ ਜਾਨੀ, ਕਿਤੇ ਜਾਨੀ, ਹਰ ਵੇਲੇ ਪਹਿਰਾ, ਮੈਂ ਤਾਂ ਠੀਕਰੀ ਪਹਿਰੇ ਵਾਂਗੂ ਨਾਲ ਹੀ ਆ ਹੁਣ, ਹਨਾ।
ਤੁਹਾਨੂੰ ਕਿਹੜੇ ਕਿਹੜੇ ਬੰਦੇ ਨੇ ਕਿਹਾ ਸੀਗਾ ਵੀ ਇਹ ਮਰਿਆ ਕੱਤ ਨਹੀਂ? ਕਿਹੜੇ ਬੰਦੇ ਨੇ ਕਿਹਾ ਵੀ ਇਹਨੂੰ ਖਾ ਕੇ ਮਰ ਜਾਣਾ ਚਾਹੀਦਾ?
ਇਹ ਜਿਹੜਾ ਪ੍ਰਧਾਨ ਮੇਜਰ ਸਿੰਘ ਸੀ ਉਹ ਤੇ ਜਿਹੜੇ ਨਾਲ ਕਮੇਟੀ ਮੈਂਬਰ ਸੀ, ਉਹਨੇ ਇੱਥੇ ਦਵਾ ਉੱਥੇ ਪਾਇਆ, ਠੀਕ ਆ। ਪਹਿਲਾਂ ਮਾਫੀ ਮੰਗਵਾਈ, ਚੋਰੀ ਵੀਡੀਓ ਬਣਾਈ। ਭਾਜੀ, ਜੇ ਉਹ ਸੱਚੇ ਸੀਗੇ, ਉਹਨੇ ਫਿਰ ਕਾਹਦੇ ਵੀਡੀਓ ਬਣਾਈ?
ਤੇ ਵੀਡੀਓ ਬਣਾ ਕੇ ਵਾਇਰਲ ਕਿੰਨੇ ਦਿਨਾਂ ਬਾਅਦ ਕੀਤੀ?
ਉਹਨੇ ਕਿਉਂ ਵਾਇਰਲ ਕੀਤੀ? ਵਾਇਰਲ ਉਸੇ ਦਿਨ ਹੀ ਉਹਨੇ ਕਰਤੀ, ਅਗਲੇ ਦਿਨ ਸਾਡੇ ਕੋਲ ਪਹੁੰਚੀ ਉਸੇ ਦਿਨ ਹੀ।
ਤੇ ਇਹ ਕਿਹੜੀ ਤਰੀਕ ਦੀ ਵਾਰਦਾਤ ਹੈ ਜੀ ਇਹ?
ਇਹ 31 ਤਰੀਕ ਸ਼ਾਮ ਨੂੰ, ਇਹ 30 ਤਰੀਕ ਨੇ ਕੀਤੀ ਨਹੀਂ, 31 ਨੂੰ ਇਹਨੇ ਦਵਾਈ ਖਾ ਲਈ।
30 ਮਾਰਚ ਦੀ?
30 ਮਾਰਚ ਦੀ।
ਠੀਕ ਹੈ।
ਇਸ ਸੰਬੰਧ ਵਿੱਚ ਸ਼ਿਕਾਇਤ ਨਹੀਂ ਕੀਤੀ ਤੁਸੀਂ ਵੀ ਇਹਨਾਂ ਨੇ?
ਅਸੀਂ ਸ਼ਿਕਾਇਤ ਭਾਜੀ ਕੀਤੀ ਆ, ਅਸੀਂ ਸਦਰ ਥਾਣੇ 'ਚ ਵੀ ਸ਼ਿਕਾਇਤ ਕੀਤੀ, ਐਸਪੀ ਦਫ਼ਤਰ, ਐਸਐਸਪੀ ਦਫ਼ਤਰ, ਸਾਰੇ ਪਾਸੇ ਮੈਂ ਸਾਰੇ ਕਿਤੇ ਸ਼ਿਕਾਇਤ ਕਰਤੀ ਆ, ਕਿਤੇ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ।
ਉੱਪਰਲੇ ਮਹਿਕਮੇ।
ਠੀਕ ਹੈ, ਉੱਪਰਲੇ ਮਹਿਕਮੇ ਤੱਕ ਅਸੀਂ ਸਾਰੇ ਮਤਲਬ ਟੋਟਲੀ ਜਿੱਥੇ ਤੱਕ ਵੀ ਸਾਰੇ ਕਰ ਦਿੱਤੀ ਆ।
ਪੁਲਿਸ ਕੀ ਕਹਿੰਦੀ ਹੈ ਜੀ?
ਪੁਲਿਸ ਹੁਣ ਮੈਂ ਤੁਹਾਨੂੰ ਕੀ ਦੱਸਾਂ, ਪੁਲਿਸ ਦੇ ਵੀ ਕੁਛ ਪੁਖਤਾ ਮੇਰੇ ਕੋਲ ਹੈਗੇ ਆ ਵੀ ਜੇ ਜੋ ਜੋ ਉਹਨੇ ਕਿਹਾ ਮੈਂ ਤੁਹਾਨੂੰ ਉਹ ਵੀ ਦੇ ਸਕਦੀ ਆ ਵੀ ਉਹ ਕੀ ਕਹਿ ਰਹੇ।
ਨਹੀਂ, ਤੁਸੀਂ ਉਹਦੀ ਜ਼ੁਬਾਨੀ ਦੱਸ ਦਿਓ ਕੀ ਕਿਹਾ।
ਮੈਂ ਇਹ ਕਹਿੰਦੀ ਵੀ ਪੁਲਿਸ ਕਹਿੰਦੀ ਵੀ ਉਹ ਮਰਿਆ ਕਿਉਂ ਨਹੀਂ, ਦੱਸੋ। ਹੁਣ ਉਹ ਦੁਬਾਰਾ ਉਹ ਮੈਂ ਹੁਣ ਦੇਖੋ ਹੁਣ ਹਸਪੀਟਲ
ਇਹ ਕਿਹੜੇ ਬੰਦੇ ਨੇ ਕਿਹਾ ਤੁਹਾਨੂੰ? ਬੰਦੇ ਦਾ ਨਾਂ ਪਤਾ ਕੋਈ ਥਾਣੇਦਾਰ ਦਾ ਜਾਂ ਕੌਣ ਕੌਣ ਸੀ ਉਹ?
ਕਮਲ।
ਹਾਂਜੀ, ਉਹ ਇੱਕ ਇੰਸਪੈਕਟਰ ਸੀਗੇ, ਉਹਨੇ ਕਿਹਾ ਸੀ ਵੀ ਇਹ ਕਿਉਂ ਨਹੀਂ ਮਰਿਆ ਜੇ ਇਹ। ਮੈਂ ਕਿਹਾ ਵੀ ਤੁਸੀਂ ਰਿਪੋਰਟਸ ਮੰਗਾ ਲਓ ਉੱਥੇ ਦੀਆਂ। ਕਹਿੰਦੇ ਸਾਡੇ ਕੋਲ ਰਿਪੋਰਟਸ ਨਹੀਂ ਆ। ਮੈਂ ਕਿਹਾ ਰਿਪੋਰਟਸ ਮੇਰੇ ਕੋਲ ਹੈਗੀਆਂ, ਤੁਸੀਂ ਆਪਣੀ ਅਫੀਸ਼ੀਅਲੀ ਰਿਪੋਰਟਸ ਮੰਗਾ ਲਓ, ਦੇਖ ਲਓ ਵੀ ਬੰਦਾ ਸੀਰੀਅਸ ਸਾਰਾ ਕੁਝ ਹੋਇਆ। ਕਹਿੰਦੇ ਨਹੀਂ, ਤੁਸੀਂ ਇਦਾਂ ਫਲਾਣਾ, ਜੇ ਮਰ ਜਾਂਦਾ ਤਾਂ ਅਸੀਂ ਉਹਨਾਂ ਤੇ ਪਰਚਾ ਕੱਟ ਦਿੰਦੇ। ਇਹਨੀ ਮੈਨੂੰ ਹਾਲੇ ਵੀ ਡਰਾ ਧਮਕਾਈ ਰਹੇ ਆ। ਮੈਂ ਕਹਿੰਦੀ ਜੇ ਮੇਰੇ ਬੱਚਿਆਂ ਨੂੰ, ਮੇਰੇ ਘਰ ਵਾਲੇ ਨੂੰ, ਕਿਸੇ ਨੂੰ, ਸਾਨੂੰ ਕੁਝ ਵੀ ਹੁੰਦਾ ਆ ਤੇ ਇਹ ਕਮੇਟੀ ਮੈਂਬਰ ਤੇ ਇਹ ਸਾਰੇ ਪ੍ਰਸ਼ਾਸਨ ਇਹੀ ਜ਼ਿੰਮੇਵਾਰ।
ਮਨਜੀਤ ਸਿੰਘ ਜੀ, ਆਪਣਾ ਕਾਰੋਬਾਰ ਕੀ ਆ?
ਕਾਰੋਬਾਰ ਭਾਜੀ ਆਪਣਾ ਖੇਤੀ ਦਾ ਆ ਤੇ ਪਸ਼ੂ ਪਾ ਰੱਖੇ ਆਪਾਂ।
ਕਿੰਨੇ ਕੁ ਖੇਤ ਨੇ ਆਪਣੇ?
ਆਪਣੇ ਕੋਲ ਦੋ ਖੇਤ ਆ ਜੀ।
ਦੋ ਖੇਤ ਆ। ਅਕਸਰ ਜਦੋਂ ਪਿੰਡਾਂ ਦੇ ਵਿੱਚ ਕਿਤੇ ਗੁਰੂ ਘਰ 'ਚ ਸਮਾਗਮ ਹੁੰਦਾ ਤਾਂ ਲੋਕ ਅਕਸਰ ਹੀ ਆਟਾ ਦੇ ਆਉਂਦਾ, ਕੋਈ ਕੁਛ ਦੇ ਆਉਂਦਾ, ਕੋਈ ਕੁਛ ਕਰਦਾ।
ਹਾਂਜੀ ਹਾਂਜੀ,
ਭਾਜੀ
ਤੁਹਾਨੂੰ ਨਹੀਂ ਲੱਗਦਾ ਕਿ ਇਹ 10 ਕਿਲੋ ਜਾਂ 15 ਕਿਲੋ ਆਟੇ ਤੇ ਮਾਹੌਲ ਨੂੰ ਬਦਲਣਾ ਕਿੱਦਾਂ ਤੁਹਾਡੀ ਛਵੀ ਖਰਾਬ ਕਰਨ ਦਾ ਇੱਕ ਸਾਧਨ ਹੋ ਸਕਦਾ?
ਹਾਂਜੀ ਭਾਜੀ, ਸਾਰੀ ਸਾਜ਼ਿਸ਼ ਸੀ।
ਇਹ ਜਾਣ ਬੁੱਝ ਕੇ ਹੀ ਆ ਭਾਜੀ ਇਲਜ਼ਾਮ ਲਾਇਆ। ਤੁਸੀਂ ਦੇਖ ਸਕਦੇ ਹੋ ਸਭ ਕੁਝ ਵਾਹਿਗੁਰੂ ਨੇ ਸਾਰਾ ਕੁਝ ਦਿੱਤਾ ਆ, ਆਪਾਂ ਕੋਲ ਕੋਈ ਕਿਸੇ ਗੱਲ ਦੀ ਕਮੀ ਨਹੀਂ ਹੈਗੀ, ਹੈ ਨਾ। ਉਹ ਪਰਮਾਤਮਾ ਦੇਣ ਵਾਲਾ, ਉਹਨਾਂ ਨੇ ਇੰਨਾ ਕੁਝ ਦਿੱਤਾ। ਆਪਾਂ ਉੱਥੇ ਜਾ ਕੇ 12 ਸਾਲ ਤੋਂ ਸੇਵਾ ਕਰਦਾ ਜਿਹੜਾ ਬੰਦਾ, ਉਹ 15 ਕਿਲੋ ਆਟਾ ਹੀ ਚੱਕੂਗਾ ਕੀ? ਇਹ ਕਿੱਡਾ ਕੁ ਵੱਡਾ ਇਲਜ਼ਾਮ।
ਆਪਣਾ ਅੱਜ ਦਾ ਮੇਨ ਮਕਸਦ ਕੀ ਹੈ ਮੀਡੀਆ ਦੇ ਮੂਹਰੇ ਆਉਣ ਦਾ?
ਮੇਨ ਮਕਸਦ ਇਹ ਹੈ ਜੀ, ਸਾਨੂੰ ਇਨਸਾਫ ਦਿਵਾਉਣਾ ਚਾਹੀਦਾ, ਠੀਕ ਹੈ ਜੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਤੇ ਅਸੀਂ ਹਿਊਮਨ ਰਾਈਟ ਨੂੰ ਵੀ, DGP ਸਾਹਿਬ ਨੂੰ, ਹਰ ਇੱਕ ਮਹਿਕਮੇ ਨੂੰ ਅਸੀਂ ਚਿੱਠੀਆਂ ਕੱਢੀਆਂ ਹੋਈਆਂ ਨੇ ਤੇ ਉਹਨਾਂ ਨੇ ਹਾਲੇ ਤੱਕ ਚਲੋ ਕੋਈ ਕਾਰਵਾਈ ਨਹੀਂ ਹੋਈ। ਅਸੀਂ ਇਹ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹੱਥ ਬੰਨ੍ਹ ਕੇ, ਤੁਸੀਂ ਕਹਿੰਦੇ ਹੋ ਇੱਕ ਆਮ ਆਦਮੀ ਸਰਕਾਰ, ਆਮ ਆਦਮੀ ਸਰਕਾਰ ਜੇ ਤੁਸੀਂ ਕਹਿੰਦੇ ਹੋ ਤਾਂ ਆਮ ਆਦਮੀ ਦੀ ਕੋਈ ਸੁਣਵਾਈ ਤਾਂ ਅੱਜ ਤੱਕ ਹੋਈ ਨਹੀਂ ਜੀ। ਸਾਨੂੰ 12 ਦਿਨ ਹੋ ਗਏ ਜੀ ਅੱਜ ਇਸ ਗੱਲ ਤੇ। ਔਰ ਤੁਹਾਡੇ ਆਮ ਆਦਮੀ ਪਾਰਟੀ ਦੇ ਕੋਈ ਵੱਡੇ ਲੀਡਰ ਫਗਵਾੜੇ ਦੇ, ਜਿਹੜੇ ਉਹ ਵਿਰੋਧੀਆਂ ਦੀ ਮਦਦ ਕਰਦੇ ਨੇ, ਨਾ ਕਿ ਇਨਸਾਫ ਦਿਵਾਉਣ ਵਿੱਚ ਖੜੇ ਨੇ। ਦੋਸ਼ੀ ਆ ਜਿਹੜੇ, ਉਹਨਾਂ ਦੀ ਮਦਦ ਕਰਦੇ ਨੇ ਸ਼ਰੇਆਮ।
ਤੇ ਹੁਣ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਇਸ ਤੋਂ ਬਾਅਦ?
ਸੁਣਵਾਈ ਨਹੀਂ ਹੁੰਦੀ ਤਾਂ ਅਸੀਂ ਪਰਿਵਾਰ ਸਮੇਤ SDM ਸਾਹਿਬ ਦੇ ਦਰਖਾਸਤ ਪਹਿਲਾਂ ਦੇਵਾਂਗੇ ਔਰ ਉਹਦੇ ਬਾਅਦ ਉਹਨਾਂ ਦੇ ਦਰਵਾਜ਼ੇ ਦੇ ਅੱਗੇ ਧਰਨਾ ਲਾਵਾਂਗੇ ਜੀ।
ਬੀਤੇ ਦਿਨੀ ਸਰ ਮਾਧੋਪੁਰ ਵਿੱਚ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਇੱਕ ਆਦਮੀ ਨੇ ਕਿਹਾ ਸੀ ਕਿ ਉਹਨੇ ਜ਼ਹਿਰ ਖਾ ਲਈ ਤੇ ਉਹਨੂੰ ਆਪਣੇ ਐਡਮਿਟ ਵੀ ਕੀਤਾ ਗਿਆ। ਕੀ ਸੀ ਸਾਰਾ ਮਾਮਲਾ, ਸਾਨੂੰ ਵੀ ਜਾਣਕਾਰੀ ਦਿਓ ਜਰਾ।
ਇਹ ਪਿੰਡ ਦੇ ਵਿੱਚ ਨਾ ਇੱਕ ਜਗ੍ਹਾ ਦੇ ਉੱਤੇ ਮੇਲਾ ਸੀ ਔਰ ਮੇਲੇ ਦੇ ਦੌਰਾਨ ਜਿਹੜਾ ਕੁਛ ਰਾਸ਼ਨ ਜਿਹੜਾ ਬਚ ਗਿਆ ਸੀ, ਉਹ ਇਸ ਬੰਦੇ ਦੇ ਉੱਤੇ ਐਲੀਗੇਸ਼ਨ ਲੱਗਾ ਸੀ ਕਿ ਉਹ ਸਮਾਨ ਜਿਹੜਾ ਇਹ ਆਪਣੇ ਘਰ ਲੈ ਗਿਆ। ਪਰ ਐਮੀਕੇਬਲੀ ਉਸ ਵੇਲੇ ਜਿਹੜੀ ਉਹ ਕਮੇਟੀ ਸੀ, ਉਹਨਾਂ ਨੇ ਬੈਠ ਕੇ ਤੇ ਆਪਸ ਵਿੱਚ ਜਿਹੜਾ ਹੈ ਸਹਿਮਤੀ ਨਾਲ ਫੈਸਲਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਇਹ ਮਤਲਬ ਕੇਸ ਵਾਈਂਡ ਅਪ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਇਹਨੇ ਐਲੀਗੇਸ਼ਨ ਜ਼ਰੂਰ ਲਗਾਏ ਆ ਕਿ ਮੈਨੂੰ ਜਿਹੜਾ ਆ ਇਹ ਜਿਹੜੀ ਜਨਤਕ ਕਰਕੇ ਮੇਰੀ ਵੀਡੀਓ ਜਿਹੜੀ ਆ, ਉਹਦੇ ਨਾਲ ਮੈਨੂੰ ਬੜੀ ਹਰਾਸਮੈਂਟ ਹੋਈ ਸੀ ਕਿ ਮੈਂ ਉਸ ਕਾਰਨ ਪੁਆਇਜ਼ਨ ਖਾ ਲਿਆ ਤੇ ਮੈਂ ਉਹ ਇਹ ਕੁਛ ਦੇਰ ਇਹ ਦਾਖਲ ਰਿਹਾ ਜਲੰਧਰ ਦੇ ਹਸਪੀਟਲ 'ਚ ਤੇ ਉੱਥੋਂ 2 ਕੁ ਦਿਨ ਰਿਹਾ। ਡਾਕਟਰਾਂ ਨੇ ਅਜੇ ਕੋਈ ਉਹਦੀ ਰਾਏ ਨਹੀਂ ਆਪਣੇ ਦਿੱਤੀ। ਆਪਾਂ ਲਿਖ ਕੇ ਦਿੱਤਿਆ ਸੀ ਕਿ ਉਹਨੇ ਕੋਈ ਪੋਇਜ਼ਨ ਕੰਜ਼ਿਊਮ ਕੀਤਾ ਤਾਂ ਦੱਸਿਆ ਜਾਵੇ। ਉਹ ਡਾਕਟਰਸ ਨੇ ਅਜੇ ਤੱਕ ਕੋਈ ਵੀ ਜਿਹੜੀ ਰਾਏ ਇਸ ਸੰਬੰਧ 'ਚ ਨਹੀਂ ਦਿੱਤੀ ਕਿ ਇਹਨੇ ਵੈਦਰ ਕੰਜ਼ਿਊਮ ਕੀਤਾ ਕੁਛ ਕਿ ਜਾਂ ਸਿਰਫ ਪੰਚਾਇਤ ਨੂੰ ਹਰਾਸ਼ ਕਰਨ ਲਈ ਇਹ ਸਾਰਾ ਕੀਤਾ ਆ। ਉਹ ਡਾਕਟਰ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਆ, ਉਹ ਕਰਤੀ ਜਾਏਗੀ। ਇਹਦੇ ਵਿੱਚ ਜੀ ਬਹੁਤ ਸਾਰੇ ਜਿਹੜੇ ਮਸਲੇ ਜਿਹੜੇ ਆ, ਪੰਚਾਇਤੀ ਤੌਰ ਦੇ ਉੱਤੇ ਜਿਹੜੇ ਆ ਫੈਸਲੇ ਹੁੰਦੇ ਆ ਆਏ ਆ, ਪਹਿਲਾਂ ਵੀ ਹੁੰਦੇ ਆਏ ਆ, ਹੁਣ ਵੀ ਹੋ ਰਿਹਾ, ਗਾਂਹ ਵੀ ਅੱਗੇ ਵੀ ਹੁੰਦੇ ਰਹਿਣੇ ਆ। ਇਸ ਕਰਕੇ ਇਹ ਪੰਚਾਇਤ ਦੇ ਤੌਰ ਦੇ ਉੱਤੇ ਹੀ ਛੋਟਾ ਮੋਟਾ ਮਸਲਾ ਸੀ ਤੇ ਆਪਾਂ ਪੰਚਾਇਤੀ ਤੌਰ ਦੇ ਉੱਤੇ ਇਹਦਾ ਫੈਸਲਾ ਕਰਵਾ ਦਾਂਗੇ।
ਜਿਹੜਾ ਪੰਚਾਇਤੀ ਤੌਰ ਤੇ ਫੈਸਲਾ ਹੋਣ ਦੇ ਬਾਵਜੂਦ ਉਹਦੀ ਵੀਡੀਓ ਵਾਇਰਲ ਹੋਈ ਆ, ਉੱਤੇ ਵੀ ਕੋਈ ਕਾਰਵਾਈ ਬਣਦੀ ਪੁਲਿਸ ਵੱਲੋਂ ਕਿ ਨਹੀਂ ਬਣਦੀ?
ਦੇਖੋ, ਬਹੁਤ ਸਾਰੇ ਮਸਲੇ ਆ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਅਕਸਰ ਹੀ ਛੋਟੇ ਮੋਟੇ ਮਸਲੇ ਜਿਹੜੇ ਆ, ਉਹ ਵਾਇਰਲ ਹੋ ਜਾਂਦੇ ਆ। ਠੀਕ ਹੈ ਜੀ, ਉਹ ਵੀ ਆਪਾਂ ਦੇਖਦੇ ਹਾਂ, ਐਮੀਕੇਬਲੀ ਇਹਨੂੰ ਦੋਨਾਂ ਧਿਰਾਂ ਨੂੰ ਬਿਠਾ ਕੇ ਫੈਸਲਾ ਕਰਵਾ ਦਾਂਗੇ।
ਠੀਕ ਹੈ ਜੀ, ਤੇ ਹੁਣ ਜਿੱਦਾਂ ਕਿ ਉਹ ਦੋਸ਼ੀ ਪਾਇਆ ਜਾਂਦਾ, ਜਿਵੇਂ ਕਿ ਤੁਸੀਂ ਦੱਸਿਆ ਕਿ ਉਹਨੇ ਜਿਹੜੀ ਪੋਇਜ਼ਨ ਖਾਧੀ, ਉਹਦੀ ਡਾਕਟਰੀ ਰਿਪੋਰਟ ਨਹੀਂ ਆਈ, ਉਸ ਤੋਂ ਬਾਅਦ ਕੀ ਅਗਲੀ ਕਾਰਵਾਈ ਹੋ ਸਕਦੀ ਹੈ?
ਦੇਖੋ, ਫਿਲਹਾਲ ਤੇ ਮੈਂ ਉਹੀ ਕਹਿ ਰਿਹਾ ਤੁਹਾਨੂੰ ਕਿ ਐਮੀਕੇਬਲੀ ਆਪਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਤੇ ਇਹਨਾਂ ਦਾ ਫੈਸਲਾ ਕਰਵਾ ਦਾਂਗੇ। ਜੇ ਨਹੀਂ ਇਹਨਾਂ ਦਾ ਕਿਸੇ ਹੱਦ ਤੱਕ ਫੈਸਲਾ ਹੋ ਸਕਿਆ ਤੇ ਦੋਨਾਂ ਧਿਰਾਂ ਦੇ ਖਿਲਾਫ ਹੀ ਜੋ ਬਣਦੀ ਕਾਰਵਾਈ ਹੈ ਕਰਤੀ ਜਾਏਗੀ।